ਗੁਰੂ ਸਾਹਿਬ ਜਿੰਨਾ ਸੌਖਾ ਕੋਈ ਸਾਨੂੰ ਨਹੀਂ ਦੱਸ ਸਕਦਾ। ਜਿੰਨਾ ਗੁਰੂ ਨਾਨਕ ਪਾਤਸ਼ਾਹ ਨੇ ਸੌਖਾ ਤੇ ਸਰਲ ਤਰੀਕਾ ਸਾਨੂੰ ਸਮਝਾਇਆ, ਦੁਨੀਆ ਵਿੱਚ ਤੁਹਾਨੂੰ ਕਿਤੋਂ ਨਹੀਂ ਲੱਭੇਗਾ। ਗੁਰੂ ਸਾਹਿਬ ਨੇ ਦੇਖੋ ਕਿੰਨਾ ਸੌਖਾ ਲਿਖਿਆ, ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ। ਨਾ ਭਗਵੇਂ ਕੱਪੜਿਆਂ ਨਾਲ, ਨਾ ਮੈਲੇ ਵੇਸ ਰੱਖਣ ਨਾਲ, ਵੀ ਲਿਬੜੇ ਰਹਿਣ ਨਾਲ, ਵੀ ਲਿਬੜੇ ਰਹੋ ਉਸ ਪਿੰਡੇ ਤੇ ਮੰਨ ਲਓ ਨਾ। ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ। ਜੇ ਮਿਲਾਪ ਕਰਨਾ ਸੀ ਘਰੇ ਬੈਠੇ ਹੀ ਕਰ ਸਕਦੇ ਹਾਂ, ਕਿਤੇ ਜਾਣ ਦੀ ਲੋੜ ਨਹੀਂ, ਨਾ ਕਿਤੇ ਕੁੰਭ ਦੇ ਮੇਲੇ ਤੇ, ਨਾ ਕਿਤੇ ਹੋਰ ਮੇਲਿਆਂ ਤੇ, ਨਾ ਕਿਤੇ ਹੋਰ, ਨਾ ਇੱਧਰ ਨਾ ਉੱਧਰ, ਨਾ ਖੱਬੇ ਨਾ ਸੱਜੇ, ਕਿਉਂਕਿ ਉਹ ਤਾਂ ਸਾਰੀਆਂ ਥਾਵਾਂ ਤੇ ਨਾ ਚਤਰ ਦਿਸ਼ਾ ਕੀਨੋ ਬਲ ਆਪਣਾ, ਉਹ ਤਾਂ ਸਭੈ ਘਟ ਰਾਮਾ ਬੋਲੇ। ਉਹ ਤਾਂ ਜੈ ਜੈ ਪੇਖੋਂ ਤੈ ਹਜੂਰ ਦੂਰ ਕਤੋ ਨਾ ਜਾਈ। ਉਹ ਤਾਂ ਦੂਰ ਹੈ ਹੀ ਨਹੀਂ ਕਿਤੇ ਮਨੁੱਖ ਤੋਂ, ਕਿਸੇ ਤੋਂ ਦੂਰ ਨਹੀਂ। ਭਗਤ ਰਵਿਦਾਸ ਜੀ ਤੋਂ ਪੁੱਛੋ, ਉਹ ਕਹਿੰਦੇ ਕਹਿ ਰਵਿਦਾਸ ਹੱਥ ਪੈ ਨੇੜੇ, ਉਹ ਤਾਂ ਹੱਥਾਂ ਪੈਰਾਂ ਨਾਲ ਵੀ ਨੇੜੇ ਆ, ਹੱਥਾਂ ਪੈਰਾਂ ਨੇੜੇ। ਜੈ ਜੈ ਪੇਖੋਂ, ਜਿੱਥੇ ਦੇਖਦੇ ਹੋ ਹਰ ਇੱਕ ਜਗ੍ਹਾ ਤੇ ਆ। ਪਰ ਉਹਦੇ ਨਾਲ ਜੋਗ ਸਾਡਾ ਮਿਲਾਪ ਕਿਵੇਂ ਹੋਵੇ, ਉਹ ਕਿਹੜਾ ਤਰੀਕਾ, ਉਹ ਸਾਨੂੰ ਗੁਰੂ ਪਾਤਸ਼ਾਹ ਨੇ ਦੱਸਿਆ ਵੀ ਜੋਗ ਨਾ ਭਗਵੀਂ ਕੱਪੜੀ। ਹੁਣ ਜਿਹੜਾ ਵੇਸ ਆ ਉਹ ਕਿਸੇ ਵੀ ਇੱਥੇ ਇਕੱਲਾ ਭਗਵਾਂ ਨਹੀਂ ਹੈਗਾ, ਉਹ ਸਾਡੇ ਤੇ ਵੀ ਆਉਣਾ। ਨੀਲਾ ਭੇਖ, ਚਿੱਟਾ ਭੇਖ, ਕਾਲਾ, ਜਿਹੋ ਜਿਹਾ ਮਰਜ਼ੀ ਹੋਵੇ, ਉੱਚਾ ਨੀਵਾਂ, ਗੱਲ ਭੇਖ ਦੀ ਮੁਕਾਤੀ, ਭੇਖ ਸਾਰੇ ਆ ਜਾਂਦੇ ਉਹਦੇ 'ਚ, ਚਾਹੇ ਭਗਵਾਂ ਹੋਵੇ ਤੇ ਸਾਡੇ ਵਾਲਾ ਹੋਵੇ, ਦੂਜਾ ਤੀਜਾ ਸਾਰਿਆਂ ਤੇ ਹੈ। ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ। ਜੇ ਤੂੰ ਵੇਸ ਆਪਣਾ ਮੈਲਾ ਰੱਖੇ, ਵੀ ਪਿੰਡੇ ਤੇ ਸਵਾਹ ਮਾਰ ਲਈ, ਕਿਸੇ ਨੇ ਕੁਝ ਕਰ ਲਿਆ, ਨਹਾਉਂਦਾ ਨਹੀਂ ਜੀ ਤਾਂ ਐਂ ਜਾਂ ਜੀ ਤਾਂ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੇਰਾ ਕੋਈ ਲਾਭ ਨਹੀਂ ਹੈਗਾ ਤੈਨੂੰ। ਨਾਨਕ ਘਰ ਬੈਠਿਆਂ ਜੋਗ ਪਾਈਐ, ਘਰੇ ਬੈਠਾ ਹੀ ਆਪਣੇ ਤੂੰ ਜਿੱਥੇ ਵੀ ਰਹਿ ਰਿਹਾ, ਨਾਨਕ ਘਰ ਬੈਠਿਆਂ ਜੋਗ ਪਾਈਐ, ਗੁਰ ਸਤਿਗੁਰ ਕੈ ਉਪਦੇਸ਼। ਜੇ ਗੁਰੂ ਦੀ ਗੱਲ ਮੰਨ ਲੈ, ਗੁਰੂ ਦਾ ਉਪਦੇਸ਼ ਲੈ ਲਵੇਂ, ਉਹ ਤੂੰ ਘਰ ਬੈਠਾ ਹੀ ਤੇਰਾ ਗੁਰੂ ਨਾਲ ਮਿਲਾਪ ਹੋ ਸਕਦਾ, ਤੇਰੀ ਭੱਜ ਨੱਠ ਖਤਮ ਹੋ ਸਕਦੀ ਹੈ, ਫਿਰ ਥਿਰ ਕਰਕੇ ਤੇਰਾ ਮਨ ਇੱਕ ਜਗ੍ਹਾ ਤੇ ਟਿਕ ਜਾਏਗਾ, ਜਿਸ ਦਿਨ ਗੁਰੂ ਦੀ ਗੱਲ ਨੂੰ ਅਸੀਂ ਪੱਕਾ।